ਸੋ ਮੇਰੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ। ਤੁਹਾਡਾ ਸਵਾਗਤ ਹੈ ਜੀ ਮੇਰੇ ਇਸ ਨਵੇਂ YouTube channel 'ਚ। ਮੈਂ ਹਾਂ ਸੁਰਿੰਦਰ ਸਿੰਘ, ਆਪਣੇ YouTube channel ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ ਜੀ। ਆਓ ਆਪਾਂ ਅੱਜ ਤੁਹਾਨੂੰ ਸਰਹਿੰਦ ਜੰਕਸ਼ਨ ਰੇਲਵੇ ਸਟੇਸ਼ਨ ਦਾ ਸਾਰੀ ਹਿਸਟਰੀ ਦੱਸਾਂਗੇ। ਆਓ ਮੇਰੇ ਨਾਲ ਜੁੜੇ ਰਹੋ।
ਜੰਕਸ਼ਨ ਸਟੇਸ਼ਨ ਪੰਜਾਬ ਦੇ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਵਿੱਚ ਸਥਿਤ ਹੈ ਜੀ। ਇਹ ਸਟੇਸ਼ਨ ਅਠਾਰਾਂ ਸੌ ਸੱਤਰ ਵਿੱਚ ਖੁੱਲ੍ਹਿਆ ਸੀ, ਜਦੋਂ ਛਿੰਦੇ, ਛਿੰਦੇ ਮਤਲਬ ਹੈਗਾ ਜੀ ਸਿੰਧ ਤੋਂ, ਜੋ ਕਿ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ, ਜਦੋਂ ਛਿੰਦੇ ਪੰਜਾਬ ਅਤੇ ਦਿੱਲੀ ਰੇਲਵੇ ਨੇ ਅੰਬਾਲਾ ਅੰਮ੍ਰਿਤਸਰ ਗਾਜ਼ੀਆਬਾਦ ਲਾਈਨ ਮੁਕੰਮਲ ਕੀਤੀ। ਤੇ ਸਟੇਸ਼ਨ ਤੁਹਾਨੂੰ ਦੱਸ ਹੀ ਦਿੱਤਾ ਜੀ, ਅਠਾਰਾਂ ਸੌ ਸਤੱਤਰ ਵਿੱਚ ਇਹ ਖੁੱਲ੍ਹਿਆ ਸੀ ਤੇ ਸਰਹੰਦ ਤੋਂ ਜਿਹੜੀ ਨੰਗਲ ਲਾਈਨ ਆ ਉੱਨੀ ਸੌ ਸਤਾਈ ਦੇ ਵਿੱਚ ਉਹ ਖੁੱਲ੍ਹੀ ਸੀ। ਉੱਨੀ ਸੌ ਸੱਤ ਵਿੱਚ ਇਹਨਾਂ ਖੇਤਰਾਂ ਵਿੱਚ ਮੋਨੋਰੇਲ ਟਰਾਮਵੇ ਦੀ ਲਾਈਨ ਵੀ ਜਿਹੜੀ ਉਹ ਬਣਾਈ ਗਈ ਸੀ, ਜਿਸ ਵਿੱਚ ਸਰਹੰਦ ਸਟੇਸ਼ਨ ਇੱਕ ਅਹੰਕਾਰਪੂਰਕ ਭਾਗ ਵਜੋਂ ਸੀ। ਹਾਲ ਹੀ ਵਿੱਚ ਦੋ ਸੌ ਦੋ ਹਜ਼ਾਰ ਤੇਈ ਵਿੱਚ ਇਸ ਸਟੇਸ਼ਨ ਨੂੰ ਅੰਮ੍ਰਿਤ ਭਾਰਤ ਸਟੇਸ਼ਨ ਸਕੀਮ ਦੇ ਤਹਿਤ ਨਵੀਨਤਾ ਕਰਨ ਦਾ ਜਿਹੜਾ ਸੀ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ। ਇਹ ਸਟੇਸ਼ਨ ਦੀ ਉਚਾਈ ਲਗਭਗ ਦੋ ਸੌ ਇਕਹੱਤਰ ਮੀਟਰ ਹੈ ਜੀ। ਇਹ ਅੰਬਾਲਾ, ਅਟਾਰੀ ਅਤੇ ਸਰਹੰਦ ਰੇਲ ਲਾਈਨ ਉੱਤੇ ਹੈ ਜੀ। ਇਸ ਵਿੱਚ ਜਿਹੜੇ ਆ ਸਟੇਸ਼ਨ ਦੇ ਜਿਹੜੇ ਪਲੇਟਫਾਰਮ ਨੇ, ਤੁਹਾਨੂੰ ਨਜ਼ਰ ਆ ਰਹੇ ਹੋਣੇ ਆ, ਤਿੰਨ ਪਲੇਟਫਾਰਮ ਨੇ ਅਤੇ ਬਰੋਜ ਜਿਹੜਾ ਬਰੋਡ ਗੇਜ ਆ ਟਰੈਕ ਹੈਗਾ ਇਹ। ਇਸ ਸਟੇਸ਼ਨ ਨੇ ਪੰਜਾਬ ਵਿੱਚ ਨੈਟਵਰਕ ਨੂੰ ਵਿਕਸਿਤ ਕਰਨ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ।
ਨਵੀਨੀਕਰਨ ਯੋਜਨਾ ਨਾਲ ਇੱਥੇ ਸਹੂਲਤ ਨੂੰ ਉੱਨਤ ਕੀਤਾ ਜਾ ਰਿਹਾ ਹੈ। ਦੇਖ ਰਹੇ ਹੋ ਤੁਸੀਂ ਹਾਈ ਸਪੀਡ ਦੀਆਂ ਗੱਡੀਆਂ, ਜਿਵੇਂ ਆ ਬੰਦੇ ਭਾਰਤ ਲੰਘ ਰਹੀ ਹੈ ਜੀ, ਜਿਸ ਨਾਲ ਜਿਹੜਾ ਯਾਤਰੀਆਂ ਨੂੰ ਬਿਹਤਰ ਤਜਰਬਾ ਮਿਲੇਗਾ। ਅਗਰ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਇਹ ਸਥਾਨ ਪਹਿਲਾਂ ਸ਼ਤਾਰਦੂ ਅਰਥਾਤ ਸਤਲੁਜ ਨਦੀ ਦੇ ਪਾਸ ਕੇਂਦਰਾਂ ਵਿੱਚ ਇੱਕ ਮੰਨਿਆ ਜਾਂਦਾ। ਆਪਾਂ ਸ਼ਹਿਰ ਜਿਹੜਾ ਇਹ ਸਰਹੰਦ ਦੀ ਗੱਲ ਕਰ ਰਹੇ ਹਾਂ ਜੀ। ਨਾਂ ਸਰਹੰਦ ਦੇ ਮਤਲਬ ਲਈ ਇੱਕ ਸਿਧਾਂਤ ਅਨੁਸਾਰ ਇੱਕ ਸਰ ਅ ਹਿੰਦ, ਹਿੰਦ ਦੇ ਅੱਗੇ ਰੱਖਿਆ ਗਿਆ ਨਾਮ ਘੜਿਆ ਗਿਆ ਸੀ। ਬਾਰ੍ਹਵੀਂ ਤੇਰ੍ਹਵੀਂ ਸਦੀ ਵਿੱਚ ਇਹ ਜਿਹੜਾ ਸ਼ਹਿਰ ਆ ਰਾਜਪੂਤਾਂ ਦੇ ਅਧੀਨ ਆਇਆ ਸੀ। ਉਸ ਤੋਂ ਮਗਰੋਂ ਇਹ ਦਿੱਲੀ ਸਲਤਨਤ ਅਤੇ ਬਾਅਦ ਵਿੱਚ ਮੁਗਲ ਇੰਪਾਇਰ ਦੇ ਅਧੀਨ ਜਿਹੜਾ ਇਹ ਆਇਆ ਸੀ। ਵੱਡੀ ਰਾਜਨੀਤਿਕ ਮਹੱਤਤਾ ਵਾਲਾ ਜਿਹੜਾ ਇਹ ਸਥਾਨ ਬਣ ਗਿਆ ਜੀ। ਮੁਗਲ ਸਾਮਰਾਜ ਦੌਰਾਨ ਸਰਹਿੰਦ ਸਰਕਾਰ ਵਜੋਂ ਜਾਣਿਆ ਗਿਆ। ਆਪਾਂ ਜਿਹੜੀ ਆ ਇਸ ਸਰਹੰਦ ਸ਼ਹਿਰ ਦੀ ਗੱਲ ਕਰ ਰਹੇ ਹਾਂ, ਤੁਹਾਨੂੰ ਦੱਸਿਆ ਮੁਗਲਾਂ ਵੇਲੇ ਲਾਹੌਰ ਦਿੱਲੀ ਰਾਹ 'ਤੇ ਇਸ ਦੀ ਸਥਿਤੀ ਇਸ ਨੂੰ ਵਹਿਵੇ ਰਾਜਨੀਤਿਕ ਕੇਂਦਰ ਬਣਾਇਆ। ਸਿੱਖ ਇਤਿਹਾਸ ਵਿੱਚ ਮਹੱਤਵ, ਉਹ ਵੀ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰਦੇ ਹਾਂ। ਸਤਾਰਾਂ ਸੌ ਤੇ ਚਾਰ ਈਸਵੀ ਵਿੱਚ ਵਜ਼ੀਰ ਖਾਨ ਨੇ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਨੂੰ ਇੱਥੇ ਸ਼ਹੀਦ ਵੀ ਕੀਤਾ ਸੀ, ਜਿਹਨੂੰ ਆਪਾਂ ਸਾਕਾ ਸਰਹੰਦ ਕਹਿੰਦੇ ਹਾਂ ਜੀ। ਸਤਾਰਾਂ ਸੌ ਚੌਂਹਠ ਈਸਵੀ ਵਿੱਚ ਜਿਹੜੀ ਆ ਬੈਟਲ ਆਫ ਸਰਹੰਦ ਹੋਈ ਸੀ, ਜਿਸ ਵਿੱਚ ਸਿੱਖ ਫੌਜਾਂ ਨੇ ਅਫਗਾਨ ਗਵਰਨਰ ਜੈਨ ਖਾਨ ਸਰਹੰਦੀ ਨੂੰ ਮਾਰਿਆ ਸੀ ਅਤੇ ਇਹ ਖੇਤਰ ਸਿੱਖਾਂ ਦੇ ਜਿਹੜਾ ਕਿ ਅਧੀਨ ਆ ਗਿਆ ਸੀਗਾ ਜੀ। ਤੇ ਇਹ ਜਿਹੜਾ ਤੁਸੀਂ ਵੇਖ ਰਹੇ ਹੋ, ਇੱਥੇ ਤਕਰੀਬਨ ਦਿਨ ਰਾਤ ਜਿਹੜੀਆਂ ਗੱਡੀਆਂ ਉਹ ਚੱਲਦੀਆਂ ਰਹਿੰਦੀਆਂ ਨੇ। ਪਲੇਟਫਾਰਮ 'ਤੇ ਹਮੇਸ਼ਾ ਜਿਹੜੇ ਦੇਖ ਰਹੇ ਹਾਂ ਸਾਹਮਣੇ ਦੋ ਨੰਬਰ ਪਲੇਟਫਾਰਮ 'ਤੇ, ਨਾਲ ਹੀ ਉਹਦੇ ਤਿੰਨ ਆ, ਤੇ ਇਹ ਹੈ ਇੱਕ ਨੰਬਰ ਪਲੇਟਫਾਰਮ 'ਤੇ ਆਫਿਸਿਸ ਕੁਛ ਬਣੇ ਹੋਏ ਆ ਤੇ ਸਾਰੀ ਇਹ ਇਲੈਕਟਰੀਫਾਈਡ ਆ ਸਾਰੀ ਜਿਹੜੀ ਇਹ ਲਾਈਨ ਆ।
ਤੇ ਤੁਸੀਂ ਦੇਖ ਰਹੇ ਹੋ ਬਹੁਤ ਸ਼ਾਨਦਾਰ ਸਟੇਸ਼ਨ, ਸਾਫ ਸੁਥਰਾ ਇਹ ਬਣਿਆ ਹੋਇਆ ਜੀ। ਸਾਰੇ ਪਾਸੇ ਤੁਹਾਨੂੰ ਇੱਥੇ ਕੋਈ ਕਿਸੇ ਤਰ੍ਹਾਂ ਦੇ ਰੋਟੀ ਪਾਣੀ ਜਾਂ ਹੋਰ ਕਿਸੇ ਚੀਜ਼ ਦੀ ਜਿਹੜੀ ਉਹ ਤਕਲੀਫ ਨਹੀਂ ਰਹੇਗੀ, ਕਿਉਂਕਿ ਬਾਜ਼ਾਰ ਵੀ ਨਾਲ ਹੀ ਲੱਗਦਾ ਹੈਗਾ ਬਿਲਕੁਲ ਕੁਛ ਕੁ ਮੀਟਰਾਂ 'ਤੇ। ਤੇ ਗੱਲ ਕਰ ਰਹੇ ਸੀ ਆਪਾਂ ਸਰਹੰਦ ਸਿਟੀ ਬਾਰੇ। ਭਾਰਤ ਪਾਕਿਸਤਾਨ ਵੰਡ ਤੋਂ ਬਾਅਦ ਇਹ ਖੇਤਰ ਜਿਹੜਾ ਸੀ ਪੰਜਾਬ ਰਾਜ ਵਿੱਚ ਦਾ ਅਹੰਕਾਰ ਪੂਰਨ ਸੈਟਲਮੈਂਟ ਵੀ ਰਿਹਾ ਹੈ। ਅਧਿਕ ਤਫਸੀਲਾਂ ਤੋਂ, ਸੌਰੀ ਜੀ, ਤਫਸੀਲਾਂ 'ਚ ਇਹ ਪਤਾ ਲੱਗਦਾ ਕਿ ਇਤਿਹਾਸਕ ਇਮਾਰਤਾਂ ਇੱਥੇ ਬਾਗਾਂ ਨੇ ਰਿਹਾਇਸ਼ ਢਾਂਚਿਆਂ ਵੀ ਵੱਧ ਉੱਤਰ ਆਇਆ। ਉਦਾਹਰਨ ਲਈ ਇੱਕ ਲੇਖ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਨੂੰ ਰੂੜਾ ਦੇ ਕੇ ਉਠਾ ਦਿੱਤਾ ਵਰਗੇ ਕਥਨ ਇੱਥੇ ਆਪਾਂ ਨੂੰ ਮਿਲਣਗੇ। ਆਪਾਂ ਸਰਹੰਦ ਸ਼ਹਿਰ ਦੇ ਵਿੱਚ ਗੱਲ ਕਰੀਏ ਤਾਂ ਇੱਥੇ ਆਮ ਖਾਸ ਬਾਗ ਆ। ਮੁਗਲ ਦੌਰ ਵਿੱਚ ਬਾਦਸ਼ਾਹੀ ਅਤੇ ਸਥਾਨਕ ਗਵਰਨਰਾਂ ਦੀ ਰਿਹਾਇਸ਼ ਜਿਹੜੀ ਉਹ ਰਹੀ ਆ। ਜਿਹੜੇ ਬੜੇ ਬੜੇ ਆਫੀਸਰ, ਗਵਰਨਰ ਜਿਹੜੇ ਸੀ ਉਸ ਬ੍ਰਿਟਿਸ਼ ਰਾਜ ਦੇ ਵਿੱਚ। ਤੁਸੀਂ ਦੇਖ ਰਹੇ ਹੋ ਇੱਥੇ, ਆਹ ਦੇਖ ਰਹੇ ਹੋ ਬਿਲਡਿੰਗ, ਇਹ ਸਾਰੀ ਬ੍ਰਿਟਿਸ਼ ਦੌਰ ਦੇ ਜਿਹੜੀ ਉਹ ਬਣੀ ਹੋਈ ਆ। ਤੇ ਆਹ ਇੱਕ ਟ੍ਰੇਨ ਆਈ ਆ ਪਠਾਨਕੋਟ ਵਾਲੀ, ਤੇ ਇਹਨੇ ਦਿੱਲੀਓਂ ਚੱਲਦੀ ਆ, ਇਹ ਪਠਾਨਕੋਟ ਜਾਂਦੀ ਆ। ਆਪਾਂ ਸਟੇਸ਼ਨ ਦੇ ਬਾਰੇ ਜਿਹੜੀ ਗੱਲ ਕਰ ਰਹੇ ਹਾਂ। ਤੇ ਇਹ ਵੇਟਿੰਗ ਹਾਲ ਆ ਜੀ ਇੱਥੇ ਦਾ ਸਰਹਿੰਦ ਜੰਕਸ਼ਨ ਰੇਲਵੇ ਸਟੇਸ਼ਨ ਹੈ। ਇਹਦੇ ਵਿੱਚ ਜਿਹੜਾ ਤੁਹਾਨੂੰ ਦੱਸਿਆ ਸੀ ਨਵੀਨੀਕਰਨ ਵੀ ਹੋਇਆ ਸੀ। ਤੇ ਇਹ ਹੈ ਪਲੇਟਫਾਰਮ ਨੰਬਰ ਦੋ ਦੇ ਤਿੰਨ ਤੇ ਜਾਣ ਲਈ ਉੱਪਰ ਅਪ ਸਟੇਅਰ ਜਿਹੜੀਆਂ ਉਹ ਬਣੀਆਂ ਹੋਈਆਂ ਨੇ। ਤੇ ਇਹ ਹੈ ਪਲੇਟਫਾਰਮ ਨੰਬਰ ਇੱਕ ਤੇ ਟ੍ਰੇਨ ਇੱਕ ਆਈ ਹੋਈ ਹੈ। ਤੇ ਆਪਾਂ ਜਿਹੜੀ ਗੱਲ ਕਰ ਰਹੇ ਸੀ, ਆਪਾਂ ਇੱਥੇ ਸਰਹੰਦ ਸ਼ਹਿਰ ਦੀ ਗੱਲ ਕਰ ਰਹੇ ਸੀ। ਨੌ ਗਜਾ ਪੀਰ ਦਰਗਾਹ ਜਿਹੜੀ ਆ ਸਤਾਰ੍ਹਵੀਂ ਸਦੀ ਦਾ ਇਸਲਾਮਿਕ ਸਥਾਨ ਵੀ ਇੱਥੇ ਹੈ। ਗੁਰਦੁਆਰਾ ਫਤਿਹਗੜ੍ਹ ਸਾਹਿਬ, ਉੱਥੇ ਜਿੱਥੇ ਸ਼ਹੀਦ ਸਾਹਿਬਜ਼ਾਦੇ ਨੂੰ ਆਪਾਂ ਯਾਦ ਕਰਦੇ ਹਾਂ, ਤੇ ਉਹ ਸਥਾਨ ਇੱਥੇ ਜਿਹੜੇ ਉਹ ਬਣੇ ਆ। ਤੇ ਸੋ ਆਹ ਜਿਹੜੀ ਟ੍ਰੇਨ ਆਈ ਸੀ ਪਠਾਨਕੋਟ ਵਾਲੀ, ਇਹ ਵੀ ਚੱਲ ਪਈ ਆ। ਇੱਥੇ ਕੁਛ ਜਿਹੜੇ ਆ ਕੰਮ ਤੁਸੀਂ ਦੇਖ ਸਕਦੇ ਹੋ ਚੱਲ ਰਹੇ ਨੇ। ਤੇ ਇਹ ਵੀ ਪੁਰਾਣੀ ਤੁਸੀਂ ਵੇਖ ਰਹੇ ਹੋ ਇਮਾਰਤਾਂ ਇਹ ਬਣੀਆਂ ਹੋਈਆਂ ਨੇ। ਸਰਹੰਦ ਕਿਸੇ ਸਮੇਂ ਭਾਰਤ ਦੇ ਉੱਤਰ ਪੱਛਮੀ ਭਾਗ ਵਿੱਚ ਰਾਜਨੀਤਿਕ, ਸਮਾਜਿਕ ਅਤੇ ਧਾਰਮਿਕ ਤੌਰ 'ਤੇ ਬਹੁਤ ਮਹੱਤਵਪੂਰਨ ਜਿਹੜਾ ਸਥਾਨ ਸੀ। ਇਸ ਦਾ ਜਿਹੜਾ ਇਤਿਹਾਸ ਆ, ਹਿੰਦੂ ਰਾਜ ਮੁਗਲ ਖੇਤਰ ਵਿੱਚ ਸਿੱਖ ਅਵਧੀ ਤੇ ਆਧੁਨਿਕ ਪੀੜ੍ਹੀਆਂ ਤੱਕ ਜਿਹੜਾ ਤੰਗ ਲਕੀਰ ਵਿੱਚ ਜਿਹੜਾ ਘੁੰਮਦਾ ਸੀ। ਇੱਥੇ ਵੱਖ-ਵੱਖ ਧਾਰਮਿਕ ਭੂਮਿਕਾਵਾਂ ਵਾਲੇ ਲੋਕਾਂ ਨੇ ਆਪਣਾ ਚਿਹਰਾ ਛੱਡਿਆ। ਸੋ ਇਹ ਸੀ ਆਪਾਂ ਤੁਹਾਨੂੰ ਜਿਹੜਾ ਇੱਥੇ ਦਾ ਸਰਹੰਦ ਰੇਲਵੇ ਸਟੇਸ਼ਨ ਅਤੇ ਸਰਹੰਦ ਸਿਟੀ, ਜੋ ਕਿ ਅੱਜ ਕੱਲ੍ਹ ਇਹ ਡਿਸਟ੍ਰਿਕਟ ਜ਼ਿਲ੍ਹਾ ਯਾਨੀ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਹੈ। ਅਤੇ ਇਹ ਇੱਕ ਜੰਕਸ਼ਨ ਰੇਲਵੇ ਸਟੇਸ਼ਨ ਹੈ ਜੀ। ਇੱਥੋਂ ਤੁਸੀਂ ਜਿਹੜੀ ਟ੍ਰੇਨ ਆ ਉਹ ਆਹ ਸਾਰਾ ਤੁਸੀਂ ਪੜ੍ਹ ਸਕਦੇ ਹੋ ਸਾਰਾ ਸਰਹੰਦ ਬਾਰੇ, ਸ਼ਹੀਦ ਪਿੱਛੇ ਸਾਹਿਬਜ਼ਾਦਿਆਂ ਦੇ ਜਿਹੜਿਆਂ ਨੀਹਾਂ ਵਿੱਚ ਚਿਣਿਆ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਆ। ਅਤੇ ਤੁਸੀਂ ਸਾਰਾ ਇਹ ਪੜ੍ਹਨਾ ਜ਼ਰੂਰ। ਇਹ ਲਿਖਿਆ ਹੋਇਆ ਸਰਹੰਦ ਰੇਲਵੇ ਸਟੇਸ਼ਨ 'ਤੇ ਉਤਰਦੇ ਸਾਰ ਤੁਹਾਨੂੰ ਇੱਕ ਨੰਬਰ ਪਲੇਟਫਾਰਮ 'ਤੇ ਬੋਰਡ ਮਿਲੇਗਾ। ਅਤੇ ਆਹ ਜਿਹੜੀ ਟ੍ਰੇਨ ਸੀ ਇਹ ਵੀ ਕੋਈ ਲੰਘ ਚੁੱਕੀ ਹੈ ਜੀ। ਸੋ ਇਹ ਆਪਾਂ ਤੁਹਾਨੂੰ ਜਿਹੜਾ ਇਤਿਹਾਸ ਸੁਣਾਇਆ ਸਰਹੰਦ ਜੰਕਸ਼ਨ। ਬਾਕੀ ਇੱਥੇ ਜਿਹੜਾ ਨਵੀਨੀਕਰਨ ਦਾ ਜਿਹੜਾ ਉਹ ਕੰਮ ਆ ਉਹ ਜ਼ੋਰਾਂ ਸ਼ੋਰਾਂ ਨਾਲ ਉਹ ਜਿਹੜਾ ਚੱਲ ਰਿਹਾ ਜੀ। ਸੋ ਇੱਥੋਂ ਤੁਸੀਂ ਜੰਕਸ਼ਨ ਹੋਣ ਕਰਕੇ ਜਿਹੜਾ ਟ੍ਰੇਨਾਂ ਹੈ ਉਹ ਤੁਸੀਂ ਇੱਥੋਂ ਦਿੱਲੀ ਨੂੰ, ਅੰਮ੍ਰਿਤਸਰ ਨੂੰ, ਨੰਗਲ ਡੈਮ ਊਨਾ ਲਈ, ਹਿਮਾਚਲ ਪ੍ਰਦੇਸ਼ ਲਈ ਜਿਹੜੀ ਆ ਦੌਲਤਪੁਰ ਚੌਂਕ ਲਈ ਉਹ ਟ੍ਰੇਨਾਂ ਇੱਥੋਂ ਤੁਸੀਂ ਲੈ ਸਕਦੇ ਹੋ। ਸੋ ਇਹ ਸੀ ਆਪਾਂ ਬਾਹਰਲੇ ਪਾਸੇ ਆ ਗਏ ਹਾਂ। ਇਹ ਬਾਹਰ ਬਹੁਤ ਸੋਹਣੇ ਪਾਰਕ ਵਗੈਰਾ ਬਣੇ ਆ ਅਤੇ ਤੁਹਾਨੂੰ ਇਤਿਹਾਸ ਸੁਣਾਇਆ। ਅੱਛਾ ਲੱਗਿਆ ਤਾਂ ਸ਼ੇਅਰ ਜ਼ਰੂਰ ਅੱਗੇ ਕਰ ਦਿਆ ਕਰੋ। ਇਹ ਹੈ ਨਵੀਨੀਕਰਨ ਤਹਿਤ ਜਿਹੜਾ ਬਾਹਰਲਾ ਤੁਸੀਂ ਦੇਖ ਰਹੇ ਹੋ ਦ੍ਰਿਸ਼ ਸਟੇਸ਼ਨ ਦਾ ਉਹ ਬਣਿਆ ਹੋਇਆ। ਅਤੇ ਆਵਾਜਾਈ ਲਈ ਇੱਥੇ ਤੁਹਾਨੂੰ ਆਟੋ ਵਗੈਰਾ ਉਹ ਤੁਹਾਨੂੰ ਮਿਲ ਜਾਣਗੇ। ਅਤੇ ਬਹੁਤ ਸੋਹਣਾ ਯਾਨੀ ਕਿ ਉੱਪਰ ਜਿਹੜੇ ਗੁੰਬਦ ਬਣੇ ਆ ਉਹ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਨੂੰ ਦਰਸਾਉਂਦੇ ਨੇ, ਕਿਉਂਕਿ ਇਹ ਇੱਕ ਸ਼ਹੀਦਾਂ ਦੀ ਧਰਤੀ ਹੈਗੀ ਹੈ ਜੀ। ਅਤੇ ਸਵਾਰੀਆਂ।
ਸੋ ਇਹ ਸੀ ਸਰਹਿੰਦ ਰੇਲਵੇ ਸਟੇਸ਼ਨ ਦਾ ਤੇ ਇਤਿਹਾਸ ਤੁਸੀਂ ਦੇਖਿਆ, ਕਿਸ ਤਰ੍ਹਾਂ ਦਾ ਲੱਗਿਆ? ਅੱਛਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਨਾ। ਇਹਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਤੁਹਾਡਾ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਉਹ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।